ਆਲੇ ਦੁਆਲੇ ਸਾਰੀ ਦਿਖਾ ਵੀ ਦੇਖੋ।
ਹਾਂਜੀ, ਜੈ ਮਾਤਾ ਦੀ। ਅੱਜ ਅਸੀਂ ਸਾਲਾਸਰ ਧਾਮ ਆਏ ਸੀਗੇ ਜੀ, ਠੀਕ ਹੈ। ਸਾਨੂੰ ਰਸਤੇ 'ਚ ਇੱਕ ਕਾਲਕਾ ਮਾਤਾ ਦਾ ਮੰਦਿਰ ਆ, ਪਹਿਲਾਂ ਵੀ ਅਸੀਂ ਆਉਂਦੇ ਜਾਂਦੇ ਰਹਿੰਦੇ ਆ, ਤੇ ਇਹਦੇ ਬਾਰੇ ਥੋੜੀ ਜਾਣਕਾਰੀ ਸਾਡੇ ਪੰਡਿਤ ਜੀ, ਸ਼ਾਸਤਰੀ ਜੀ, ਹਰਪ੍ਰੀਤ ਜੀ ਇਹਨਾਂ ਬਾਰੇ ਜਾਣਕਾਰੀ ਦੇਣਗੇ ਬਹੁਤ, ਤੇ ਮਾੜਾ ਜਿਹਾ ਗੌਰ ਨਾਲ ਸੁਣੋ ਜੀ ਤੇ ਇੱਥੇ ਆ ਕੇ ਜ਼ਰੂਰ ਜਾਇਆ ਕਰੋ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਮਾਤਾ ਕਾਲਕਾ ਦੇਵੀ ਜੀ। ਦੋਸਤੋ, ਇਹ ਸਥਾਨ ਹੈ ਜਿਹੜਾ ਇਹ ਸਾਲਾਸਰ ਤੋਂ ਰਤਨਗੜ੍ਹ ਜਦੋਂ ਆਉਂਦੇ ਹਾਂ ਆਪਾਂ ਨਾ, ਉਹ ਤੋਂ ਸਾਲਾਸਰ ਤੋਂ ਵੀਹ ਕਿਲੋਮੀਟਰ ਦੂਰੀ ਤੇ ਹੈ ਇਹ ਮਾਤਾ ਕਾਲਕਾ ਦੇਵੀ ਦਾ ਸਥਾਨ ਹੈ। ਇਹ ਇਹ ਸਥਾਨ ਦੀ ਵਿਲੱਖਣਤਾ ਇਹ ਹੈ ਵੀ ਇਹ ਸਥਾਨ ਪੰਜ ਹਜ਼ਾਰ ਸਾਲ ਪੁਰਾਤਨ ਹੈ ਜੀ। ਮਹਾਭਾਰਤ ਕਾਲ ਦਾ ਇਹ ਮੰਦਿਰ ਹੈ। ਔਰ ਇਸ ਗੱਲ ਇੱਥੇ ਅਚੰਭਤ ਜਿਹੜੀ ਚੀਜ਼ ਹੈ ਉਹ ਇਹ ਹੈ ਵੀ ਆਲੇ ਦੁਆਲੇ ਸਾਰਾ ਮਾਰੂਥਲ ਹੈ ਔਰ ਇਸੇ ਸਥਾਨ ਤੇ ਸਿਰਫ ਪਹਾੜ ਨੇ, ਪਹਾੜ ਦੇ ਜਿਹੜੇ ਪੱਥਰ ਨੇ ਉਹ ਨੇ ਆਲੇ ਦੁਆਲੇ। ਜਿੱਥੇ ਇਹ ਮੰਦਿਰ ਸਥਾਪਿਤ ਆ ਬਸ ਉਸੇ ਜਗ੍ਹਾ 'ਚ ਹੀ ਇਹ ਪਹਾੜ ਦੇ ਪੱਥਰ ਨੇ ਔਰ ਇਹ ਗੋਲਾਕਾਰ 'ਚ ਨੇ, ਮਤਲਬ ਇਹ ਪੂਰਾ ਪਹਾੜ ਨਹੀਂ ਹੈਗਾ, ਉਹਨਾਂ ਦੇ ਗੋਲ-ਗੋਲ ਭਾਰੀ ਭਾਰੀ ਪੱਥਰ ਨੇ। ਬੜੀ ਅਚੰਭਤ ਚੀਜ਼ ਹੈ। ਜੋ ਲੋਕ ਸਨਾਤਨਤਾ ਦਾ ਕਈ ਵਾਰੀ ਮਤਲਬ ਕਿ ਮਜ਼ਾਕ ਬਣਾਉਂਦੇ ਨੇ, ਉਹਨਾਂ ਲਈ ਇਹ ਬਹੁਤ ਅਚੰਭਤ ਇਹ ਚੀਜ਼ ਹੈ ਵੀ ਦੇਖੋ ਤੁਸੀਂ ਵੀ ਇਹ ਆਲੇ ਦੁਆਲੇ ਬਿਲਕੁਲ ਮਾਰੂਥਲ ਹੈ, ਸਿਰਫ ਥੋੜੀ ਜਿਹੀ ਜਗ੍ਹਾ 'ਚ ਹੀ ਪਹਾੜ ਹੈ, ਇਹ ਪੱਥਰ ਨੇ ਗੋਲ ਇਹ। ਔਰ ਇੱਥੇ ਇਹ ਬਹੁਤ ਹੀ ਪੁਰਾਤਨ ਕਾਲ ਦਾ ਮੰਦਿਰ ਹੈ, ਜਿਹੜਾ ਕਿ ਪੁਰਾਤਨ ਜਿਹੜੇ ਜਿਹੜੇ ਸਾਡਾ ਮਤਲਬ ਕਿ ਜਿਹੜੇ ਸਨਾਤਨ ਧਰਮ ਦਾ ਇੱਕ ਵਿਸ਼ਾਲ ਜਿਹੜਾ ਪੁਰਾਤਨ ਦਾ ਇੱਕ ਦਿਖਾ ਰਿਹਾ ਹੈਗਾ ਵੀ ਕਿਸ ਤਰ੍ਹਾਂ ਇਹ ਚੀਜ਼ ਅਚੰਭਿਤ ਚੀਜ਼ ਇੱਥੇ ਹੈ।
ਸਨਾਤਨ ਧਰਮ ਦਾ।
ਸੋ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਇੱਥੇ ਜ਼ਰੂਰ ਹਾਜ਼ਰੀ ਲਵਾ ਕੇ ਜਾਇਆ ਕਰੋ, ਕਿਉਂਕਿ ਇਹ ਬਹੁਤ ਹੀ ਮਹਾਭਾਰਤ ਕਾਲ ਦਾ ਮੰਦਿਰ ਹੈ ਔਰ ਇੱਥੇ ਸਾਰੇ ਜਿੰਨੇ ਵੀ ਤੁਸੀਂ ਸਾਲਾਸਰ ਆਉਂਦੇ ਹੋ ਤਾਂ ਇੱਥੇ ਵੀ ਹਾਜ਼ਰੀ ਲਵਾ ਕੇ ਜਾਇਆ ਕਰੋ। ਜੈ ਸ਼੍ਰੀ ਰਾਮ।
ਹਾਂਜੀ, ਇਹ ਸਾਡੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਗਰੁੱਪਾਂ ਵਿੱਚ ਭੇਜੋ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਇਹਦੀ ਜਾਣਕਾਰੀ ਪੂਰੇ ਆਲ ਵਰਲਡ 'ਚ ਮਿਲ ਸਕੇ ਜੀ।
ਹੂੰ
ਜੈ।